ਅੰਦਰ ਦੀ ਤੂੜੀ ਬੋਲੋ ਬਾਈ। 350, 60, 70, 80, 90, 400, 10, 20, 30, 40, 440 ਬੋਲਾਂਗੇ ਨਾ?
ਕਰਦੇ ਪੰਜ।
ਪੰਜ ਨਹੀਂ ਜਾਏਗਾ ਬਾਬਾ, ਵੱਡੀ 45, 445 ਬੋਲਾਂਗੇ ਨਾ?
ਆ ਵੱਡੀ ਵੱਡੀ ਜਾਊਗਾ।
450, 55, 55 ਬੋਲਦਾ ਕੋਈ? 455 ਰੁਪਏ ਬਾਈ, ਪੰਜ ਗਰਾਈ 300 ਰੁਪਏ ਕਿਰਾਇਆ।
455 ਰੁਪਈਆ ਟਰਾਲੀ ਦਾ ਰੇਟ ਹੋਇਆ ਮਿੱਤਰੋ। ਅੰਦਰ ਦੀ ਤੂੜੀ ਸੀਗੀ, ਸਾਫ਼ ਤੂੜੀ ਸੀ ਜਮਾਂ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਹੁੰਦਾ।
56 706। ਕਿੰਨੇ ਜੀ?
ਅੰਦਰ ਦੀ ਤੂੜੀ ਆਈ ਰੰਗ ਹੈ ਜਾਂ ਵੇਖੋ।
ਨਹੀਂ ਨਹੀਂ ਭਾਈ, ਚੱਲ ਬਜ਼ੁਰਗ।
300 ਰੁਪਿਆ, 300 ਰੁਪਿਆ।
ਕਿੰਨੇ ਹੋਈ ਆਪਣੇ?
300 ਰੁਪਿਆ।
55 ਹੋਈ।
10, 15, 20, 25, 30, 35, 40, 45, 350, 55, 60, 65, 365 ਬੋਲਾਂਗੇ ਨਾ?
ਤੇ ਖਾਲੀ ਟਰਾਲੀ ਹੋਈ ਆ?
365 ਰੁਪਏ ਟਰਾਲੀ ਕਿੰਨੀ ਵੀਰੇ?
365 ਰੁਪਈਆ ਟਰਾਲੀ ਦਾ ਰੇਟ ਹੋਇਆ ਮਿੱਤਰੋ। ਬਾਹਰ ਦੀ ਤੂੜੀ ਸੀਗੀ, ਥੋੜ੍ਹੀ ਮੈਲੀ ਤੂੜੀ ਸੀਗੀ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਚੱਲਦਾ।
350, 350।
ਦੇਖੋ ਜੀ।
ਲਓ ਜੀ ਲਓ।
55, 355, 355 ਬੋਲਾਂਗੇ ਨਾ? 60, 70, 75, 80, 85, 400, 5, 10, 15, 20, 25, 40, 440 ਬੋਲਾਂਗੇ ਨਾ? 45, 450 ਬੋਲਾਂਗੇ ਨਾ? 450 ਬਾਈ ਜੀ ਆ।
450 ਰੁਪਈਆ ਇਸ ਟਰਾਲੀ ਦਾ ਰੇਟ ਹੋਇਆ। ਅਗਲੀ ਟਰਾਲੀ ਦਾ ਵੇਹਣੇ, ਜੁੜੇ ਰਹੋ ਆਪਣੇ ਨਾਲ, ਰੇਟ ਕੀ ਹੁੰਦਾ। ਅੰਦਰ ਦੀ ਤੂੜੀ ਸੀਗੀ, ਜਮਾਂ ਸਾਫ਼ ਤੂੜੀ ਸੀਗੀ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਈ। ਨਹੀਂ, 400, 400, 400, 5, 10, 15, 20, 25, 30, 35, 40, 45, 450। ਬੋਲਾਂਗੇ ਨੇ 450 ਬਾਈ ਜੀ। ਕਿਹਦੀ ਟਾਲੀ ਹੈ? 30 ਰੁਪਏ।
ਸਾਰੀ ਇੱਕੋ ਜੀ। ਹਾਂਜੀ ਹਾਂਜੀ।
350 ਯਾਰ। 60, 70, 80, 400। ਬੋਲਾਂਗੇ ਨਾ? ਲਿਖੋ ਜੀ 400।
400 ਰੁਪਈਆ ਇਸ ਟਰਾਲੀ ਦਾ ਰੇਟ ਹੋਇਆ। ਅਗਲੀ ਟਰਾਲੀ ਦਾ ਵੇਹਣੇ ਆ ਕੀ ਰੇਟ ਜਾਂਦਾ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 450 ਹੋਇਆ ਕੋਟਕਪੂਰੇ ਦੀ ਮੰਡੀ ਦੇ ਵਿੱਚ। ਰੋਜ਼ ਟਰਾਲੀਆਂ ਆਉਂਦੀਆਂ ਤੂੜੀ ਦੀਆਂ ਮਿੱਤਰੋ, ਇੱਥੇ 7:30 ਵਜੇ ਬੋਲੀ ਹੁੰਦੀ ਡੇਲੀ। ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਆਪਾਂ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਪਟਵਾਰੀ ਸਾਡੇ ਵਾਲੇ ਪਾਸੇ ਆ, ਇਹ ਫਿਰਦਾ ਕਿੱਧਰ ਹੈ? ਕਿਹਦੀ ਆ ਬਈ? ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਜੀ। 300, 5, 10, 15, 20, 25, 350, 55, 60, 65, 70, 75, 80, 85, 90, 95, 400, 5, 10, 15, 415, 20, 25, 30, 35, 40। ਬੋਲਾਂਗੇ ਨਾ? 440 ਰੁਪਏ ਬਾਈ ਜੀ।
440।
ਯਾ ਸੁੱਕੀ ਹੈ। ਕਿਹਦੀ ਆ ਬਈ? ਅਗਰ ਗਿੱਲੀ ਗੁੱਲੀ ਦਾ ਨਹੀਂ ਅੰਦਰ।
ਨਹੀਂ ਯਾਰ, ਆਪਣੇ ਨਹੀਂ ਚੱਲੇ।
ਹਾਂ ਵੀ ਬੋਲੋ ਦੇ। 100 ਰੁਪਿਆ, 100 ਰੁਪਿਆ, 100 ਰੁਪਿਆ। ਬੋਲਾਂਗੇ ਨਾ? 10, 150। ਬੋਲਾਂਗੇ ਨਾ? ਹਾਂਜੀ, 150।
150 ਰੁਪਈਆ ਇਸ ਟਰਾਲੀ ਦਾ ਰੇਟ ਹੋਇਆ ਮਿੱਤਰੋ। ਬਾਹਰ ਦੀ ਤੂੜੀ ਸੀ, ਕੁੱਪ ਦੀ ਥੋੜ੍ਹੀ ਮੈਲੀ ਸੀ, ਊਂ ਤੂੜੀ ਸੁੱਕੀ ਸੀਗੀ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ। ਅੱਜ ਨਗ ਬਹੁਤ ਆਏ ਆ ਕੋਟਕਪੂਰੇ ਦੀ ਮੰਡੀ ਦੇ ਵਿੱਚ।
400 ਤੋਂ ਬੋਲੀ ਸਟਾਰਟ ਹੋ ਗਈ ਹੈ।
10, 15, 20, 30, 450 ਬੋਲਾਂਗੇ ਨੇ। 55, 60, 65, 70 ਬੋਲਾਂਗੇ ਨੇ। 470 ਰੁਪਏ।
470 ਰੁਪਏ ਟਰਾਲੀ ਦਾ ਰੇਟ।
400 ਤੇ 70 ਰੁਪਈਏ ਇਸ ਟਰਾਲੀ ਦਾ ਰੇਟ ਹੋਇਆ ਮਿੱਤਰੋ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ। ਲਾਸਟ ਟਰਾਲੀ ਆ। ਜੁੜੇ ਰਹੋ ਪੂਰੇ ਵੀਡੀਓ ਦੇ ਨਾਲ ਵੇਖਣ ਲਈ ਆਪਣੇ ਨਾਲ।
ਕਬੂਤਰਾਂ ਦੇ ਖੰਭ ਵੀ ਵਿੱਚ ਆਉਣਗੇ।
ਆ ਜਾਓ ਬਈ, ਆ ਜਾਓ। ਕਬੂਤਰ ਰੱਖੇ ਇਹਨਾਂ ਦੇ। 350, 350, 350, 60, 70, 75, 80, 85, 90, 95, 400, 5, 10, 15, 20, 25, 30, 35, 40, 45, 450, 54, 60, 65, 70, 470 ਬੋਲਾਂਗੇ ਨਾ। 470 ਬਾਈ ਕਿੱਥੇ ਜਾਣਾ?
400 ਤੇ 70 ਰੁਪਈਏ ਅਖੀਰਲੀ ਟਰਾਲੀ ਦਾ ਰੇਟ ਹੋਇਆ ਮਿੱਤਰੋ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਟਰਾਲੀਆਂ ਲੱਗਦੀਆਂ ਰੋਜ਼। ਬੋਲੀ ਹੁੰਦੀ 7:30 ਵਜੇ। ਜਿਹੜੇ ਭਰਾਵਾਂ ਨੇ ਤੂੜੀ ਵੇਚਣੀ ਉਹ ਵੀ ਲਿਆ ਸਕਦੇ ਤੂੜੀ, ਤੇ ਜਿਨ੍ਹਾਂ ਨੇ ਤੂੜੀ ਖਰੀਦਣੀ 7:30 ਵਜੇ ਨੇੜੇ ਦੇ ਏਰੀਏ ਤੋਂ ਉਹ ਵੀ ਇੱਥੇ ਪਹੁੰਚ ਸਕਦੇ ਆ। ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਆਪਾਂ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।